ਅੱਜ ਜਿਹੜੇ ਧਰਮਿੰਦਰ ਨੇ ਇਸ ਘਰ ਦੇ ਜਿਹੜੇ ਮਾਲਕ ਸੀਗੇ ਪਹਿਲਾਂ ਵਾਲੇ, ਉਹ ਅੱਜ ਇਸ ਦੁਨੀਆ ਤੇ ਅਲਵਿਦਾ ਆਖੇ ਦੁਨੀਆ ਨੂੰ।
ਹਾਂਜੀ, ਅੱਜ ਬਹੁਤ ਦੁੱਖ ਲੱਗਿਆ ਜੀ ਸਾਨੂੰ, ਬਹੁਤ ਜ਼ਿਆਦਾ ਦੁੱਖ ਲੱਗਿਆ। ਸਾਨੂੰ ਉਮੀਦ ਸੀ ਜ਼ਰੂਰ ਆਉਣਗੇ, ਅਸੀਂ ਬਹੁਤ ਉਮੀਦ ਰੱਖੀ ਹੋਈ ਸੀ ਵੀ ਜ਼ਰੂਰ ਆਉਣਗੇ, ਪਰ ਅੱਜ ਸਾਨੂੰ ਅਸੀਂ ਕਹਿ ਨਹੀਂ ਸਕਦੇ, ਸਾਨੂੰ ਇੰਨਾ ਦੁੱਖ ਲੱਗਿਆ।
ਬਿਲਕੁਲ, ਧਰਮਿੰਦਰ ਜੀ ਇੱਥੇ ਹੀ ਪੜ੍ਹੇ ਆ, ਇੱਥੇ ਹੀ ਉਹਨਾਂ ਦੇ ਫਾਦਰ ਸਾਹਿਬ ਪੜ੍ਹਾਉਂਦੇ ਰਹੇ ਆ ਐਸੇ ਪ੍ਰਾਇਮਰੀ ਸਕੂਲ 'ਚ। ਜਿਸ ਤਰ੍ਹਾਂ ਕੋਈ ਤਾਇਆ ਜੀ ਕਹਿ ਕੇ ਬੁਲਾਉਂਦਾ ਸੀ, ਆਸੇ ਪਾਸੇ ਚਾਰ ਚੁਫੇਰੇ ਕੋਠਿਆਂ ਤੇ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਦੇਖਣ ਨੂੰ ਧਰਮਿੰਦਰ ਆ ਗਿਆ, ਧਰਮਿੰਦਰ ਆ ਗਿਆ, ਜਿਸ ਤਰ੍ਹਾਂ ਬੋਲੀ ਹੁੰਦੀ ਹੈ। ਤੇ ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀਗਾ, ਲੇਕਿਨ ਠੀਕ ਆ, ਸਤਿਕਾਰਯੋਗ ਸੀਗੇ, ਬੜਾ ਨਰਮ ਸੁਭਾਅ ਸੀਗਾ, ਵਧੀਆ ਉਹਨਾਂ ਦਾ ਬੋਲ ਚਾਲ ਸੀ। ਤੋਂ ਫਿਰ ਜ਼ਿਆਦਾ ਇਸ ਕਰਕੇ ਹੁਣ ਉਹਨਾਂ ਦੀ ਮੌਤ ਹੋ ਗਈ ਆ, ਉਹ ਇਸ ਦੁਨੀਆ ਨੂੰ ਅੱਜ ਛੱਡ ਕੇ ਚਲੇ ਗਏ ਆ। ਉਸ ਚੀਜ਼ ਦੀ ਦੇਖੋ, ਇਨਸਾਨ ਜਾਂਦਾ ਉਹਦਾ ਬੜਾ ਦੁੱਖ ਹੁੰਦਾ। ਇਹ ਤਾਂ ਇੱਕ ਨਾਮੀ ਇਨਸਾਨ ਸੀਗੇ।
ਦਿਓਲ ਸਾਹਿਬ ਇਕੱਲੇ ਆਏ ਸੀ ਜਾਂ ਪਰਿਵਾਰ ਨਾਲ ਆਏ ਸੀਗੇ?
ਨਹੀਂ, ਉਸ ਟਾਈਮ ਦਿਨੇ ਆਪ ਆਏ ਸੀਗੇ ਇਹ ਧਰਮਿੰਦਰ ਜੀ, ਇਕੱਲੇ ਦਿਨੇ ਆਏ ਸੀ, ਨਹੀਂ ਤਾਂ ਤਕਰੀਬਨ ਉਹ ਰਾਤ ਨੂੰ ਹੀ ਆਉਂਦੇ ਸੀ। ਉਹਨਾਂ ਦਾ ਇੱਕ ਮਿੱਤਰ ਪੰਜ ਛੇ ਸੀਗੇ ਇੱਥੇ ਤੇ ਮਾਸਟਰ ਸਰਜੀਤ ਸੀਗੇ, ਉਹਨਾਂ ਕੋਲ ਰਾਤ ਨੂੰ ਉਹਨਾਂ ਨੇ ਆਉਣਾ ਦੁਕਾਨ ਤੇ, ਕੱਪੜੇ ਦੀ ਦੁਕਾਨ ਸੀ, ਉੱਥੇ ਆਉਣਾ। ਉਦੋਂ ਬਾਅਦ ਉਹਨਾਂ ਨੇ ਜਿਹਨੂੰ ਜਿਹਨੂੰ ਮਿਲਣਾ ਚੋਰੀ ਮਿਲ ਕੇ ਜਾਣਾ ਤਾਂ ਕਿ ਰਸ਼ ਨਾ ਹੋ ਜੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਮੈਂ ਤੁਹਾਡਾ ਆਪਣਾ ਹੋਸਟ ਅਮਰੀਤ ਸਿੰਘ। ਇਸ ਵਕਤ ਅਸੀਂ ਖੜੇ ਹਾਂ ਸਾਹਨੇਵਾਲ ਦੇ ਪੁਰਾਣਾ ਬਾਜ਼ਾਰ, ਜਿੱਥੇ ਧਰਮਿੰਦਰ ਦਾ ਪੁਰਾਣਾ ਘਰ, ਜਿੱਥੇ ਧਰਮਿੰਦਰ ਨੇ ਆਪਣਾ ਬਚਪਨ ਬਤੀਤ ਕੀਤਾ, ਉਸ ਦੇ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਉਸ ਦੇ ਘਰ ਦੇ ਬਾਹਰ ਖੜੇ ਹਾਂ। ਧਰਮਿੰਦਰ ਦੇ ਘਰ ਦੇ ਬਾਹਰ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਹੁਣ ਇਸ ਘਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਜਿਨ੍ਹਾਂ ਨੂੰ ਘਰ ਦਿੱਤਾ ਵੇਚਿਆ। ਸਾਹਨੇਵਾਲ ਦੀ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਪੁਰਾਣਾ ਘਰ ਇਹ ਕਿਸ ਤਰ੍ਹਾਂ ਦਾ ਹੁੰਦਾ ਸੀਗਾ। ਇਹ ਧਰਮਿੰਦਰ ਹਾਊਸ ਲਿਖਿਆ ਹੋਇਆ, ਪੁਰਾਣਾ ਬਾਜ਼ਾਰ ਜਿਹੜੇ ਹੈਗੇ ਨੇ ਇੱਥੇ। ਤੁਹਾਨੂੰ ਦੱਸ ਦਈਏ, ਧਰਮਿੰਦਰ ਦਾ ਜਿਹੜਾ ਬਚਪਨ ਇੱਥੇ ਇਸ ਗਲੀਆਂ ਦੇ ਵਿੱਚ ਬਤੀਤ ਹੋਇਆ, ਇਸ ਇਲਾਕੇ ਦੇ ਵਿੱਚ ਬਤੀਤ ਹੋਇਆ, ਇਸ ਗਲੀਆਂ ਵਿੱਚ ਖੇਡਦੇ ਰਹੇ ਨੇ ਧਰਮਿੰਦਰ। ਤੇ ਉਹਨਾਂ ਦੇ ਪਿਤਾ ਜੀ ਵੀ ਇੱਥੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀਗੇ। ਤੇ ਉਸ ਤੋਂ ਬਾਅਦ ਨਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਪਰਿਵਾਰ ਇਸ ਘਰ ਦੇ ਵਿੱਚ ਰਹਿੰਦਾ ਹੈ। ਹੁਣ ਇਹ ਘਰ ਜਿਹੜਾ ਨਵਾਂ ਬਣ ਚੁੱਕਿਆ, ਰੈਵਨਿਊ ਕੀਤਾ ਗਿਆ, ਪਰ ਤਸਵੀਰਾਂ ਪੁਰਾਣੇ ਘਰ ਦੀਆਂ ਜਿਹੜੀਆਂ ਨੇ ਉਹ ਬੈਨਰ ਤੇ ਲਗਾ ਦਿੱਤੀਆਂ ਗਈਆਂ ਨੇ। ਬੈਨਰ ਤੇ ਲਗਾਈਆਂ ਹੋਈਆਂ ਨੇ ਵੀ ਪੁਰਾਣਾ ਘਰ ਜਿਹੜਾ ਧਰਮਿੰਦਰ ਦਾ ਉਹ ਕਿਸ ਤਰ੍ਹਾਂ ਦਾ ਸੀਗਾ। ਸੋ ਇਹ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਇਹ ਘਰ ਖਰੀਦਿਆ, ਜਿਹੜਾ ਧਰਮਿੰਦਰ ਦਾ ਘਰ ਜਿਹੜਾ ਪਹਿਲਾਂ ਦਾ ਘਰ। ਮਾਤਾ ਜੀ, ਪਤਾ ਲੱਗਿਆ ਵੀ ਅੱਜ ਜਿਹੜੇ ਧਰਮਿੰਦਰ ਨੇ ਇਸ ਘਰ ਦੇ ਜਿਹੜੇ ਮਾਲਕ ਸੀਗੇ ਪਹਿਲਾਂ ਵਾਲੇ, ਉਹ ਅੱਜ ਇਸ ਦੁਨੀਆ ਤੇ ਅਲਵਿਦਾ ਆਖੇ ਦੁਨੀਆ ਨੂੰ।
ਹਾਂਜੀ, ਅੱਜ ਬਹੁਤ ਦੁੱਖ ਲੱਗਿਆ ਜੀ ਸਾਨੂੰ, ਬਹੁਤ ਜ਼ਿਆਦਾ ਦੁੱਖ ਲੱਗਿਆ। ਸਾਨੂੰ ਉਮੀਦ ਸੀ ਜ਼ਰੂਰ ਆਉਣਗੇ, ਅਸੀਂ ਬਹੁਤ ਉਮੀਦ ਰੱਖੀ ਹੋਈ ਸੀ ਵੀ ਜ਼ਰੂਰ ਆਉਣਗੇ, ਪਰ ਅੱਜ ਸਾਨੂੰ ਅਸੀਂ ਕਹਿ ਨਹੀਂ ਸਕਦੇ, ਸਾਨੂੰ ਇੰਨਾ ਦੁੱਖ ਲੱਗਿਆ ਜੀ।
ਪਿਛਲੀ ਵਾਰੀ ਕਦੋਂ ਆਏ ਸੀਗੇ? ਕਿੰਨਾ ਟਾਈਮ ਇੱਥੇ ਬਤੀਤ ਕਰਕੇ ਗਏ ਸੀਗੇ?
ਇਹਨੂੰ ਹੋ ਗਏ ਜੀ 15 20 15 ਸਾਲ, 20 ਸਾਲ, 22 ਸਾਲ ਹੋ ਗਏ ਹੋਣੇ ਜੀ ਆਇਆਂ ਨੂੰ, ਜ਼ਿਆਦਾ ਆਏ ਸੀ। ਹਾਂਜੀ, ਜਦ ਸਾਨੂੰ ਸਾਰਿਆਂ ਨੂੰ ਮਿਲ ਕੇ ਗਏ ਜੀ, ਅਸੀਂ ਬਹੁਤ ਖੁਸ਼ੀ ਮਨਾਈ ਜੀ, ਰੀਬਨ ਕਟਾਏ, ਬਹੁਤ ਜ਼ਿਆਦਾ ਸਾਨੂੰ ਚਾਅ ਚੜ੍ਹਿਆ ਸੀ ਜੀ। ਪਰ ਅੱਜ ਸਾਨੂੰ ਸਾਰੇ ਹੀ ਸਾਡੇ ਮਨ ਨੂੰ ਬਹੁਤ ਦੁੱਖ ਲੱਗਿਆ ਜੀ ਅੱਜ ਸਾਨੂੰ।
ਕੋਈ ਯਾਦਗਾਰੀ ਪਲ ਜੋ ਧਰਮਿੰਦਰ ਜੀ ਨੇ ਗੱਲ ਕਹੀ ਹੋਵੇ ਤੁਹਾਨੂੰ ਕੁਝ?
ਬਸ ਜੀ ਹੱਥ ਜੋੜੇ, ਬਹੁਤ ਖੁਸ਼ ਸੀਗੇ। ਹਾਂਜੀ, ਬਾਬੇ ਲੰਬੜਦਾਰ ਦੁਕਾਨ ਤੇ ਚਲੇ ਗਏ, ਪੁਲ ਤੇ ਚਲੇ ਗਏ, ਸਾਰੇ ਘੁੰਮ ਫਿਰ ਕੇ ਗਏ ਨੇ। ਹਾਂਜੀ।
ਸਾਰਾ ਜਦੋਂ ਧਰਮਿੰਦਰ ਨੇ ਸਾਰੇ ਪਰਿਵਾਰ ਦੇ ਨਾਲ ਆਏ ਸੀ ਜਾਂ ਇਕੱਲੇ ਆਏ ਸੀਗੇ?
ਨਹੀਂ ਜੀ, ਇਕੱਲੇ ਆਏ ਸੀ।
ਇਕੱਲੇ ਆਏ ਸੀਗੇ।
ਇਕੱਲੇ।
ਘਰ ਸਾਰਾ ਦੇਖ ਕੇ ਗਏ ਸੀ ਆਪਣਾ ਵੀ ਦੱਸਿਆ ਹੋਊਗਾ ਮੈਂ ਇੱਥੇ ਰਹਿੰਦਾ ਸੀਗਾ, ਸੌਂਦਾ ਸੀਗਾ।
ਸਾਰਾ ਦੇਖ ਕੇ ਗਏ ਸੀ। ਹਾਂਜੀ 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 ਹਾਂਜੀ, ਸਾਰੇ ਸਾਨੂੰ ਨਮਸਕਾਰ, ਸਾਰਿਆਂ ਨੂੰ ਹੱਥ ਏਦਾਂ ਜੋੜ ਕੇ ਸਾਰਿਆਂ ਨੂੰ ਸਾਨੂੰ ਮਿਲ ਕੇ ਗਏ ਨੇ।
ਹੂੰ ਹੂੰ ਕਿੰਨੇ ਦੇਰ ਰੁਕੇ ਸੀਗੇ?
ਹਾਂਜੀ। ਰੁਕੇ ਹੋਣੇ ਜੀ 10-15 ਮਿੰਟ ਬਸ ਜੀ।
ਅੱਛਾ, 10-15 ਮਿੰਟ ਰੁਕੇ ਸੀਗੇ।
ਹਾਂਜੀ ਹਾਂਜੀ, ਇੰਨਾ ਚਿਰ ਰੁਕੇ ਸੀ।
ਕੁਝ ਕਹਿ ਕੇ ਗਏ ਸੀਗੇ?
ਨਹੀਂ ਜੀ, ਅਸੀਂ ਬਸ ਇਹੀ ਕਹਿੰਦੇ ਸੀ ਜ਼ਰੂਰ ਸਾਹਨੇਵਾਲ ਗੇੜਾ ਲਾਓ। ਹਾਂਜੀ।
ਸੋ ਇਹ ਤਸਵੀਰਾਂ ਨੇ ਕਾਫੀ ਲੰਬਾ ਸਮੇਂ ਪਹਿਲਾਂ ਜਿਹੜੇ ਧਰਮਿੰਦਰ ਇੱਥੇ ਆਏ ਸੀਗੇ ਇਸ ਗਲੀਆਂ ਦੇ ਵਿੱਚ ਤੇ ਸਾਰੇ ਇਲਾਕੇ ਨੂੰ ਜਿਹੜੇ ਹੱਥ ਜੋੜ ਕੇ ਮਿਲ ਕੇ ਗਏ ਨੇ। ਤਸਵੀਰਾਂ ਨੇ ਇਸ ਸਕੂਲ ਦੀਆਂ, ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਪੁਰਾਣਾ ਸਕੂਲ ਹੁਣ ਰੈਨੋਵੇਟ ਹੋ ਚੁੱਕਿਆ, ਪਰ ਇਸ ਸਕੂਲ ਦੇ ਵਿੱਚ ਜਿਹੜੇ ਧਰਮਿੰਦਰ ਦੇ ਪਿਤਾ ਕੇਵਲ ਦਿਓਲ ਜਿਹੜੇ ਇਸ ਸਕੂਲ ਦੇ ਵਿੱਚ ਟੀਚਰ ਸਨ। ਇਸ ਸਕੂਲ ਦੀਆਂ ਗਲੀਆਂ ਦੇ ਵਿੱਚ ਧਰਮਿੰਦਰ ਦਾ ਬਚਪਨ ਬਤੀਤ ਹੋਇਆ, ਇਹਦੇ ਖੇਡੇ ਆ। ਇਸ ਤੋਂ ਹੀ ਜਿਹੜੇ ਉਹ ਬੰਬੇ ਗਏ, ਬੰਬੇ ਤੋਂ ਬਾਲੀਵੁੱਡ ਵਿੱਚ ਐਂਟਰੀ ਕੀਤੀ, ਵੱਡੀਆਂ ਫਿਲਮਾਂ ਨੂੰ ਕੰਮ ਕੀਤਾ, ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਵੱਡੀਆਂ ਫਿਲਮਾਂ ਨੂੰ ਨਾਮ ਦਿੱਤਾ, ਵੱਡੇ ਸਿਤਾਰੇ ਬਣੇ। ਇਸ ਗਲੀਆਂ ਦਾ ਤੋਂ ਬੰਬੇ ਤੱਕ ਦਾ ਸਫ਼ਰ ਸੀਗਾ ਜਿਹੜੇ ਹੀ ਮੈਨ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਮੈਂ ਤੁਹਾਨੂੰ ਦਿਖਾਦਾ ਤਸਵੀਰ ਇੱਕ ਵਾਰੀ ਫਿਰ। ਇਸ ਸਕੂਲ ਦੇ ਵਿੱਚ ਜਿਹੜੇ ਧਰਮਿੰਦਰ ਦੇ ਫਾਦਰ ਕੇਵਲ ਦਿਓਲ ਜਿਹੜੇ ਇੱਥੇ ਪੜ੍ਹਾਉਂਦੇ ਸੀਗੇ।
ਬਿਲਕੁਲ, ਧਰਮਿੰਦਰ ਜੀ ਇੱਥੇ ਹੀ ਪੜ੍ਹੇ ਆ, ਇੱਥੇ ਹੀ ਉਹਨਾਂ ਦੇ ਫਾਦਰ ਸਾਹਿਬ ਪੜ੍ਹਾਉਂਦੇ ਰਹੇ ਆ ਐਸੇ ਪ੍ਰਾਇਮਰੀ ਸਕੂਲ 'ਚ। ਇੱਥੋਂ ਹੀ ਉਹਨਾਂ ਨੇ ਮੈਟ੍ਰਿਕ ਕਰਕੇ ਪਹਿਲੀ ਉਹਨਾਂ ਦੀ ਜਿਹੜੇ ਟਿਊਬਵੈੱਲ ਆਪਰੇਟਰ ਦੀ ਹੋਈ ਸੀ ਜੁਆਇਨਿੰਗ, ਉਹ ਫਤਿਹਗੜ੍ਹ ਪੰਜ ਗਰਾਈਆਂ ਡਿਸਟ੍ਰਿਕਟ ਸੰਗਰੂਰ 'ਚ ਹੋਈ ਸੀ। ਇਸੇ ਕਰਕੇ ਆਮ ਤੁਹਾਡਾ ਪ੍ਰੈਸ ਵਾਲੇ ਕਹਿੰਦੇ ਆ ਨਾ ਵੀ ਉਹਨਾਂ ਦੀਆਂ ਮਲੇਰਕੋਟਲੇ ਨਾਲ ਵੀ ਯਾਦਾਂ ਜੁੜੀਆਂ, ਇਸੇ ਕਰਕੇ ਉਹਨੂੰ ਮਲੇਰਕੋਟਲੇ ਨਾਲ ਜ਼ਿਆਦਾ ਜੁੜਦਾ ਕਿਉਂ ਇਹਨਾਂ ਦਾ ਹੈੱਡ ਆਫਿਸ ਸੀ ਮਲੇਰਕੋਟਲੇ। ਬਾਕੀ ਉਹ ਜ਼ਿਆਦਾ ਤੇ 11-12 ਚ ਅਕਾਲੀ ਸਰਕਾਰ ਸੀ, ਉਸ ਟਾਈਮ ਇਹ ਸਕੂਲ 'ਚ ਆਏ ਆ, ਤਕਰੀਬਨ 1 ਘੰਟਾ ਰਹੇ ਆ। ਉਸ ਟਾਈਮ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਪੰਜਾਬ ਸਰਕਾਰ ਦੇ ਮੰਤਰੀ ਸੀ, ਸਰਦਾਰ ਜਥੇਦਾਰ ਮਾਹਿਰਪੁਰੀ ਸਾਹਿਬ, ਸੰਤਾ ਸਿੰਘ ਉਸ ਟਾਈਮ ਅਧੀਨ ਸੇਵਾਵਾਂ ਚੋਣ ਦੇ ਬੋਰਡ ਦੇ ਉਹ ਚੇਅਰਮੈਨ ਸੀਗੇ। ਮੈਂ ਉਹਨਾਂ ਨਾਲ ਬਤੌਰ ਸੇਵਾ ਕਰਦਾ ਸੀ ਪੀਏ ਦੇ ਤੌਰ 'ਤੇ, ਤੇ ਸੈਂਟਰ ਹੈੱਡ ਦੀ ਡਿਊਟੀ ਬਤੌਰ ਇੱਥੇ ਮੇਰੇ ਮਿਸਿਜ ਨਿਭਾ ਰਹੇ ਸੀ। ਜਿਸ ਟਾਈਮ ਆਏ ਉਸ ਟਾਈਮ ਰਿਸੀਵ ਕਰਕੇ ਮੈਂ ਉਹਨਾਂ ਨੂੰ ਪਹਿਲਾਂ ਆਫਿਸ 'ਚ ਲੈ ਕੇ ਗਿਆ, ਫਿਰ ਉਹਨਾਂ ਨੇ ਆਪ ਦੇ ਆਸੇ-ਪਾਸੇ ਜੋ ਵੀ ਯਾਦਾਂ ਸੀ, ਜਿਹੜੇ ਕਮਰੇ 'ਚ ਪੜ੍ਹੇ ਆ ਜਾਂ ਜਿੱਥੇ ਉਹਨਾਂ ਨੇ ਪੜ੍ਹਾਇਆ, ਉਹ ਗਏ ਆ, 1 ਘੰਟਾ ਰਹੇ ਆ। ਸਾਰਾ ਪਿੰਡ ਸਾਡੇ ਨਾਲ ਇਕੱਠਾ ਹੋਇਆ ਵਾ ਸੀ। ਅੱਜ ਉਹ ਇੱਥੇ ਰਹੇ ਨਹੀਂ, ਉਹ ਉਹਦੇ ਕਹਿਣ ਵਾਂਗੂ ਇੱਥੇ ਪਿੰਡ ਨੂੰ ਬੜਾ ਸੋਗ ਆ ਬਈ ਉਹ ਇੱਥੇ ਦੁਨੀਆ ਨੂੰ ਅਲਵਿਦਾ ਕਹਿ ਗਏ ਆ।
ਛੱਡ ਗਿਆ ਦੁਨੀਆ। ਬਾਕੀ ਉਹਨਾਂ ਦੇ ਇਸ 'ਚ ਜਾਣ ਨਾਲ ਬਾਜ਼ਾਰ ਤਕਰੀਬਨ ਅੱਧ ਪਚੱਧ ਤੋਂ ਜ਼ਿਆਦਾ ਬੰਦ ਹੋ ਚੁੱਕਿਆ ਹੈਗਾ ਤੇ ਲੋਕਾਂ ਨੂੰ ਬੜਾ ਅਫਸੋਸ ਆ ਵੀ ਐਡੇ ਉਹਦੇ ਕਹਿਣ ਨੂੰ ਨਾਮੀ ਫਿਲਮ ਸਟਾਰ ਚਲੇ ਗਏ।
ਕੋਈ ਐਸੀ ਗੱਲ ਯਾਦ ਹੋਊਗੀ ਜਿਹੜੀ ਧਰਮਿੰਦਰ ਜੀ ਨੇ ਆਖਰੀ ਚ ਵਾਰ ਮਿਲੇ ਤੁਹਾਨੂੰ ਕਿਹਾ ਹੋਵੇ?
ਬਸ ਉਹ ਤਾਂ ਇੱਥੇ ਮੈਨੂੰ 11-12 ਮੈਂ ਤੁਹਾਨੂੰ ਦੱਸਿਆ ਪਹਿਲੀ ਦਫਾ ਇੱਥੇ ਸਕੂਲ 'ਚ ਆਏ ਆ, ਉਸ ਟਾਈਮ ਇੱਕ ਘੰਟਾ ਜ਼ਰੂਰ ਉਹਨਾਂ ਨੂੰ ਮੈਂ ਮਿਲਿਆ, ਰਿਸੀਵ ਕੀਤਾ, ਮੈਂ ਉਹਨਾਂ ਨੂੰ ਗੇਟ ਤੋਂ ਲੈ ਕੇ ਗਿਆ। ਉਹਨਾਂ ਨਾਲ ਬਾਊਂਸਰ ਸੀ ਸਾਡੇ ਸਾਬਕਾ DSP Davinder Singh Sandhu ਸਾਹਿਬ, ਬਤੌਰ ਪੰਜਾਬ ਸਰਕਾਰ ਕਰਨੀ ਉਹਨਾਂ ਦੇ ਸਿਕਿਉਰਿਟੀ ਅਫਸਰ ਸੀਗੇ, ਲਾਏ ਸੀ ਪੰਜਾਬ ਸਰਕਾਰ ਨੇ। ਉਦੋਂ ਇੱਕ ਘੰਟਾ ਰਹੇ ਆ ਇੱਥੇ, ਪੂਰਾ ਰਸ਼ ਸੀ, ਐਨ ਕਿਤੇ ਖੜ੍ਹਨ ਨੂੰ ਜਗ੍ਹਾ ਨਹੀਂ ਸੀਗੀ।
ਕੋਈ ਐਸੀ ਗੱਲਬਾਤ ਕਰਕੇ ਕਹਿ ਕੇ ਗਈ ਹੁਣ ਕੋਈ ਵੱਡੀ?
ਬਸ ਉਹਨਾਂ ਨੇ ਆਪਦੀਆਂ ਯਾਦਾਂ ਦੀਆਂ ਹੋਰ ਆਹੀ ਗੱਲਾਂ ਹੁੰਦੀਆਂ ਜੀ। ਫਿਰ ਬਹਿ ਕੇ ਕਮਰੇ 'ਚ ਉਹਨਾਂ ਨੇ ਮੰਤਰੀ ਸਾਹਿਬ ਨਾਲ ਹੋਰ ਨਾਲ ਆਪਦੀ ਗੱਲਾਂ ਬਾਤਾਂ ਕੀਤੀਆਂ, ਮੀਟਿੰਗ ਕੀਤੀ ਅੰਦਰ।
ਸੋ ਜਦੋਂ ਧਰਮਿੰਦਰ ਸਾਹਨੇਵਾਲ ਪਹੁੰਚਦੇ ਨੇ ਤੇ ਜਿਹੜੇ ਉਹਨਾਂ ਨੂੰ ਰਿਸੀਵ ਕਰਦੇ ਨੇ, ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ। ਸਿੰਘ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਜੀ ਬਰਿੰਦਰ ਪ੍ਰਤਾਪ ਸਹਿਜਪਾਲ।
ਹਾਂ, ਜਦੋਂ ਧਰਮਿੰਦਰ ਲਾਸਟ ਟਾਈਮ ਆਏ ਸੀਗੇ ਤਾਂ ਤੁਸੀਂ ਰਿਸੀਵ ਕੀਤਾ ਸੀਗਾ, ਥੋੜ੍ਹੀ ਜਾਣਕਾਰੀ ਦਿਓਗੇ ਵੀ ਕੀ ਕੀ ਮਾਹੌਲ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀ?
ਸੰਨ 11-12 ਦੇ ਵਿੱਚ ਜਿਸ ਟਾਈਮ ਅਕਾਲੀ ਸਰਕਾਰ ਸੀ, ਉਸ ਟਾਈਮ ਇੱਥੇ ਪ੍ਰਾਇਮਰੀ ਸਕੂਲ 'ਚ ਆਏ ਸੀ, ਜਿੱਥੇ ਉਹ ਪੜ੍ਹੇ ਆ, ਜਿੱਥੇ ਉਹਨਾਂ ਦੇ ਫਾਦਰ ਸਾਹਿਬ ਨੇ ਪੜ੍ਹਾਇਆ ਸੀਗਾ। ਉਸ ਟਾਈਮ ਮੈਂ ਸਾਡੇ ਸਰਨਜੀਤ ਸਿੰਘ ਢਿੱਲੋਂ ਪੰਜਾਬ ਸਰਕਾਰ ਦੇ ਮੰਤਰੀ ਸੀ, ਸਰਦਾਰ ਸੰਤਾ ਸਿੰਘ ਮਾਹਿਰਪੁਰੀ ਅਧੀਨ ਸੇਵਾਵਾਂ ਚੋਣ ਬੋਰਡ ਦੇ ਚੇਅਰਮੈਨ ਸੀ, ਮੈਂ ਉਹਨਾਂ ਦੇ ਨਾਲ ਬਤੌਰ ਸੇਵਾ ਕਰਦਾ ਸੀ ਪੀਏ ਦੇ ਤੌਰ 'ਤੇ। ਉਸ ਟਾਈਮ ਅਸੀਂ ਇੱਥੇ ਆਏ ਸੀ, ਇਹਨਾਂ ਨੂੰ ਰਿਸੀਵ ਮੈਂ ਹੀ ਕੀਤਾ ਸੀ ਸਕੂਲ 'ਚ ਜਦੋਂ ਗੇਟ 'ਤੇ ਐਂਟਰ। ਕਾਰਨ ਇੱਕ ਤਾਂ ਮੈਂ ਉਹਨਾਂ ਨਾਲ ਸੀ, ਇੱਕ ਇੱਥੇ ਮਿਸਿਜ ਮੇਰੇ ਬਤੌਰ ਸੈਂਟਰ ਹੈੱਡ ਟੀਚਰ ਸਰਵਿਸ ਕਰਦੇ ਸੀ ਤੇ ਸਾਡੇ ਸਾਬਕਾ DSP ਸਰਦਾਰ ਦਵਿੰਦਰ ਸਿੰਘ ਸੰਧੂ ਬਤੌਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਸਿਕਿਉਰਿਟੀ ਅਫਸਰ ਦਿੱਤੇ ਸੀ, ਕਿਉਂਕਿ ਰਸ਼ ਜ਼ਿਆਦਾ ਹੋ ਗਿਆ ਸੀ। ਵੈਸੇ ਤਾਂ ਉਹਨਾਂ ਦੇ ਨਾਲ 8 ਬੌਸਰਸ ਵੀ ਸੀਗੇ, ਲੇਕਿਨ ਸਰਕਾਰ ਨੇ ਤਾਂ ਸਿਕਿਉਰਿਟੀ ਦੇਣੀ ਦੇਣੀ, ਪ੍ਰੋਵਾਈਡ ਕਰਨੀ ਕਰਨੀ, ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ। ਇਹ ਇੰਚਾਰਜ ਸੀ ਸਰਦਾਰ ਦਵਿੰਦਰ ਸਿੰਘ ਸੰਧੂ ਸਾਹਿਬ। ਉਸ ਤੋਂ ਬਾਅਦ ਫਿਰ ਇੱਕ ਘੰਟਾ ਸਕੂਲ ਦੇ ਵਿੱਚ ਰਹੇ, ਉਹਨਾਂ ਨੇ ਆਪਣਾ ਸਕੂਲ 'ਚ ਦੇਖਿਆ, ਜਿਸ ਕਮਰੇ 'ਚ ਪੜ੍ਹੇ, ਗੇੜਾ ਦਿੱਤਾ, ਆਸਾ ਪਾਸਾ ਦੇਖਿਆ। ਹੁਣ ਤਾਂ ਕੁਛ ਬਿਲਡਿੰਗ ਦਾ ਹਿੱਸਾ ਬਦਲ ਗਿਆ, ਉਸ ਟਾਈਮ ਉਹੀ ਉਸ ਤਰ੍ਹਾਂ ਹੀ ਬਿਲਡਿੰਗ ਸੀਗੀ, ਉਸ ਤੋਂ ਬਾਅਦ ਬਿਲਡਿੰਗ ਇਹ ਬਦਲੀ ਆ। ਤੇ ਫਿਰ ਉਹਨਾਂ ਨੇ ਪਿੰਡ ਦੇ ਲੋਕਾਂ ਨਾਲ ਸਾਂਝਾ ਕੀਤੀਆਂ, ਜਿਸ ਤਰ੍ਹਾਂ ਕੋਈ ਤਾਇਆ ਜੀ ਕਹਿ ਕੇ ਬੁਲਾਉਂਦਾ ਸੀ, ਆਸੇ ਪਾਸੇ ਚਾਰ ਚੁਫੇਰੇ ਕੋਠਿਆਂ 'ਤੇ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਦੇਖਣ ਨੂੰ, ਧਰਮਿੰਦਰ ਆ ਗਿਆ, ਧਰਮਿੰਦਰ ਆ ਗਿਆ, ਜਿਸ ਤਰ੍ਹਾਂ ਬੋਲੀ ਹੁੰਦੀ ਹੈ ਉਸ ਤਰ੍ਹਾਂ ਦੇਖਣ ਲਈ, ਕਿਉਂ ਅੱਗੇ ਤਾਂ ਗੇਟ ਬੰਦ ਕਰਤਾ ਸੀ, ਸਿਕਿਉਰਿਟੀ ਸੀਗੀ, ਉਹਨਾਂ ਦੇ ਬਾਊਂਸਰ ਸੀਗੇ ਤੇ ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀਗਾ। ਲੇਕਿਨ ਠੀਕ ਆ, ਸਤਿਕਾਰਯੋਗ ਸੀਗੇ, ਬੜਾ ਨਰਮ ਸੁਭਾਅ ਸੀਗਾ, ਵਧੀਆ ਉਹਨਾਂ ਦਾ ਬੋਲ ਚਾਲ ਸੀ, ਬੜਾ ਬੋਲਣ ਦਾ ਫਲੋ ਵਧੀਆ ਸੀਗਾ। ਤੋਂ ਫਿਰ ਜ਼ਿਆਦਾ ਇਸ ਕਰਕੇ ਹੁਣ ਉਹਨਾਂ ਦੀ ਮੌਤ ਹੋ ਗਈ ਆ, ਉਹ ਇਸ ਦੁਨੀਆ ਨੂੰ ਅੱਜ ਛੱਡ ਕੇ ਚਲੇ ਗਏ ਆ। ਉਸ ਚੀਜ਼ ਦੀ ਦੇਖੋ ਇਨਸਾਨ ਜਾਂਦਾ ਉਹਦਾ ਬੜਾ ਦੁੱਖ ਹੁੰਦਾ। ਇਹ ਤਾਂ ਇੱਕ ਨਾਮੀ ਇਨਸਾਨ ਸੀਗੇ ਤੇ ਇਸ ਕਰਕੇ ਬੜਾ ਦੁੱਖ ਆ। ਦੁਕਾਨਾਂ ਤਕਰੀਬਨ ਅੱਧ ਪਚੱਧ ਤੋਂ ਜ਼ਿਆਦਾ ਬਾਜ਼ਾਰ ਵੀ ਬੰਦ ਆ ਗਿਆ, ਤੁਸੀਂ ਦੇਖ ਹੀ ਲਿਓ, ਸਾਹਮਣੇ ਵੀ ਦੁਕਾਨਾਂ ਬੰਦ ਆ, ਅੱਗੇ ਵੀ ਬੰਦ ਆ, ਹੋਰ ਵੀ ਬੰਦ ਆ। ਇਸ ਕਰਕੇ ਦੇਖੋ ਉਹ ਦੁੱਖ ਤਾਂ ਹੈਗਾ ਹੀ ਹੈਗਾ, ਇਨਸਾਨ ਚਲਿਆ ਗਿਆ। ਬਾਕੀ ਉਹਨਾਂ ਦੇ ਵਿਆਹ ਵੀ ਇੱਥੇ ਆ, ਜਿਹੜੀ ਪਹਿਲੀ ਪਤਨੀ ਬੀਬੀ ਪ੍ਰਕਾਸ਼ ਕੌਰ ਸੀ, ਉਹਨਾਂ ਦੇ ਬੱਚੇ ਵੀ ਚਾਰੇ ਇੱਥੇ ਹੀ ਪੈਦਾ ਹੋਏ ਆ।
ਤੁਸੀਂ ਬੱਚਿਆਂ ਨੂੰ ਕਦੇ ਮਿਲੇ, ਕਦੇ ਉੱਦਾਂ ਗੱਲਬਾਤ ਕੀਤੀ?
ਨਹੀਂ, ਮੈਂ ਨਹੀਂ
ਅੱਛਾ, ਤਾਂ ਦਿਓਲ ਸਾਹਿਬ ਇਕੱਲੇ ਆਏ ਸੀ ਜਾਂ ਪਰਿਵਾਰ ਨਾਲ ਆਏ ਸੀਗੇ?
ਨਹੀਂ, ਉਸ ਟਾਈਮ ਦਿਨੇ ਆਪ ਆਏ ਸੀਗੇ ਇਹ ਧਰਮਿੰਦਰ ਜੀ, ਇਕੱਲੇ ਦਿਨੇ ਆਏ ਸੀ, ਨਹੀਂ ਤਾਂ ਤਕਰੀਬਨ ਉਹ ਰਾਤ ਨੂੰ ਹੀ ਆਉਂਦੇ ਸੀ।
ਹੂੰ
ਉਹਨਾਂ ਦਾ ਇੱਕ ਮਿੱਤਰ ਪੰਜ ਛੇ ਸੀਗੇ ਇੱਥੇ ਤੇ ਮਾਸਟਰ ਸਰਜੀਤ ਸੀਗੇ, ਉਹਨਾਂ ਕੋਲ ਰਾਤ ਨੂੰ ਉਹਨਾਂ ਨੇ ਆਉਣਾ ਦੁਕਾਨ 'ਤੇ, ਕੱਪੜੇ ਦੀ ਦੁਕਾਨ ਸੀ, ਉੱਥੇ ਆਉਣਾ।
ਹੂੰ ਹੂੰ
ਉਦੋਂ ਬਾਅਦ ਉਹਨਾਂ ਨੇ ਜਿਹਨੂੰ ਜਿਹਨੂੰ ਮਿਲਣਾ ਚੋਰੀ ਮਿਲ ਕੇ ਜਾਣਾ ਤਾਂ ਕਿ ਰਸ਼ ਨਾ ਹੋ ਜੇ, ਫਿਰ ਰਸ਼ ਕੰਟਰੋਲ ਕਰਨਾ।
ਹੂੰ
ਮੈਂ ਤਾਂ ਉਦੋਂ ਜਦੋਂ ਤੁਹਾਨੂੰ ਪਹਿਲੀ ਦਫਾ ਮਿਲਿਆ 11-12 'ਚ, ਤੇ ਉਦੋਂ ਤੁਹਾਨੂੰ ਦੱਸਦਾ ਵੀ ਰਸ਼ ਬਹੁਤ ਕੰਟਰੋਲ ਕਰਨਾ ਔਖਾ ਸੀ।
ਹੂੰ
ਲੋਕ ਕੰਧਾਂ ਕੋਠੇ ਟੱਪ ਕੇ, ਦਰਵਾਜ਼ੇ ਟੱਪ ਕੇ ਅੰਦਰ ਤੱਕ ਜਾਂਦੇ, ਇਹਦਾ ਮਤਲਬ ਉਹਨਾਂ ਨੂੰ ਲਾਈਕ ਕਰਦੇ ਸੀਗੇ।
ਕੋਈ ਯਾਦਗਾਰ ਪਲ, ਕੋਈ ਕੁਝ ਕਿਹਾ ਹੋਵੇ ਜਾਣ ਲੱਗੇ ਜਾਂ ਆਉਂਦੇ ਹੋਏ ਤੁਹਾਨੂੰ ਕੋਈ ਸਪੈਸ਼ਲ ਗੱਲ ਕਹੀ ਹੋਵੇ?
ਨਹੀਂ, ਮੈਂ ਤਾਂ ਫਿਰ ਤੁਹਾਨੂੰ ਪਤਾ ਨਾ ਬਤੌਰ ਮੈਂ ਉਹਨਾਂ ਨਾਲ ਪੀਐਸਸੀ, ਫਿਰ ਉਹਨਾਂ ਨੂੰ ਜਾ ਕੇ ਦਫ਼ਤਰ ਦੇ ਵਿੱਚ ਚਾਹ ਪਾਣੀ ਪੀਤਾ ਉਹਨਾਂ ਨੇ ਤੇ ਅੰਦਰ ਜਾ ਕੇ ਫਿਰ ਬੰਦ ਕਮਰਾ ਜੋ ਵੀ ਮੁਲਾਕਾਤ ਹੁੰਦੀ ਆ, ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨ ਸੀਗੇ, ਉਹਨਾਂ ਨੇ ਫਿਰ ਕੀਤੀ ਗੱਲਬਾਤ।
ਠੀਕ। ਭਾਜੀ, ਅੱਜ ਇੱਕ ਵੱਡੀ ਸੋਗ ਦੀ ਲਹਿਰ ਆ ਸਾਹਨੇਵਾਲ ਦੇ ਵਿੱਚ, ਦੁਕਾਨਾਂ ਵੀ ਬੰਦ ਨੇ, ਹਨਾ? ਕਿਸ ਤਰ੍ਹਾਂ ਦਾ, ਕਿਉਂਕਿ ਬੜੀ ਵੱਡੀ ਸ਼ਖਸੀਅਤ ਸੀਗੇ, ਨਾਮੀ ਇਨਸਾਨ ਸੀਗੇ, ਸੁਣ ਕੇ ਜਦੋਂ ਲੱਗਿਆ ਵੀ ਸੁਣ ਕੇ ਵੀ ਕਿਸ ਤਰ੍ਹਾਂ ਦਾ ਮਨ ਨੂੰ ਹੋਇਆ ਕਿ ਇਲਾਕਾ ਨਿਵਾਸੀ ਨੂੰ ਕਿਵੇਂ ਸੋਗ ਦੀ ਲਹਿਰ?
ਲੋਕਾਂ 'ਚ ਬਹੁਤ ਮਾਯੂਸੀ ਹੈ ਜੀ। ਪਹਿਲਾਂ ਜਦ ਹਵਾ ਉੜੀ ਸੀ, ਲੋਕਾਂ ਨੇ ਬੜੀਆਂ ਦੁਆਵਾਂ ਕੀਤੀਆਂ, ਬਹੁਤ ਇਕੱਠ ਹੋਇਆ ਇੱਥੇ ਵੀ ਹੋਰ ਜਿਉਣ, ਹੁਣ ਪਤਾ ਨਹੀਂ ਸੀ।
ਹੂੰ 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 ਹੂੰ
ਅੱਜ ਦੁਕਾਨਾਂ ਬੰਦ ਹੋ ਗਈਆਂ, ਬਾਜ਼ਾਰ ਬੰਦ ਹੋ ਗਏ, ਲੋਕਾਂ ਦੇ ਹੰਝੂ ਅੱਖਾਂ ਦੇ ਵਿੱਚ ਆ ਰਹੇ ਨੇ।
ਹੂੰ ਹੂੰ ਹੂੰ
ਬਾਕੀ ਇੱਥੇ ਰਹਿੰਦੇ ਹੁੰਦੇ ਸੀ ਸਾਡੇ ਨਾਲ ਹੀ ਉਹਨਾਂ ਦੇ, ਸਨੀ ਦਿਓਲ ਇੱਥੇ ਹੀ ਪੈਦਾ ਹੋਏ ਨੇ, ਉਹਨਾਂ ਦੀਆਂ ਬੇਟੀਆਂ ਇੱਥੇ ਪੈਦਾ ਹੋਈਆਂ।
ਹੂੰ ਅੱਛਾ, ਸ਼ਨੀ ਉੱਥੇ। ਹੂੰ ਤੁਸੀਂ ਕਦੇ ਮਿਲੇ ਹੋ ਲਾਸਟ ਟਾਈਮ?
ਦੋ ਵਾਰ ਮਿਲਿਆ ਜੀ ਮੈਂ।
ਅੱਛਾ, ਦੋ ਵਾਰ ਮਿਲੇ।
ਹਾਂਜੀ, ਇੱਕ ਵਾਰ ਰਾਤ ਨੂੰ ਮਿਲਿਆ ਰਵਿੰਦਰ ਪੈਲਸ ਸਿਨੇਮੇ ਦੇ ਵਿੱਚ, ਉਹਨਾਂ ਦੇ ਦੋਸਤ ਸੀਗੇ ਉਹ, ਹੁਣ ਤਾਂ ਉਹਨਾਂ ਦੀ ਡੈਥ ਹੋ ਗਈ, ਉਹਨਾਂ ਕੋਲ ਆਉਂਦੇ ਹੁੰਦੇ ਸੀ।
ਹੂੰ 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 ਹੂੰ
ਰਾਤ ਨੂੰ ਉੱਥੇ ਇਕੱਠ ਹੋ ਗਏ ਲੋਕਾਂ ਨੇ ਨਾ, ਦਸੰਬਰ ਦਾ ਮਹੀਨਾ ਸੀ, ਧੂਣੀਆਂ ਲਾ ਲਈਆਂ ਵੀ ਮਿਲ ਕੇ ਜਾਣਾ।
ਹੂੰ ਹੂੰ
ਫਿਰ ਉਹ ਸਿਨੇਮੇ 'ਚੋਂ ਬਾਹਰ ਆ ਕੇ ਸਾਰਿਆਂ ਨੂੰ ਮਿਲੇ ਸੀ।
ਹੂੰ
ਪਤਾ ਲੱਗ ਗਿਆ ਸੀ ਲੋਕਾਂ ਨੂੰ, ਆਏ ਤਾਂ ਚੋਰੀ ਸੀ, ਪਤਾ ਲੱਗ ਗਿਆ, ਫਿਰ ਉੱਥੇ ਹੀ ਲੋਕ ਚਲੇ ਗਏ ਸੀ, ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋ ਗਿਆ ਸੀ।
ਧਰਮਿੰਦਰ ਆਇਆ। ਹੂੰ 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 ਤੁਸੀਂ ਕਿਹਾ ਵੀ ਮੈਂ ਦੋ ਵਾਰ ਮਿਲਿਆ, ਕੋਈ ਐਸੀ ਗੱਲ ਯਾਦ ਹੋਊਗੀ ਜੋ ਇੱਕ ਯਾਦਗਾਰ ਬਣ ਗਈ ਹੋਵੇ, ਧਰਮਿੰਦਰ ਜੀ ਨੇ ਕਹੀ ਹੋਵੇ?
ਹਾਂ, ਇੱਥੇ ਹਾਈ ਸਕੂਲ ਦੇ ਵਿੱਚ ਆਏ ਸੀਗੇ, ਜਿਹੜੇ ਦਰਖਤ ਦਰੁਖਤਾਂ ਨਾਲ ਥੱਲੇ ਖੇਡਦੇ ਸੀ, ਉਹਨਾਂ ਨਾਲ ਜੱਫੀ ਪਾ ਕੇ ਰੋਣ ਲੱਗ ਗਏ ਸੀ।
ਹੂੰ
ਸਟੇਸ਼ਨ 'ਤੇ ਰੋਣ ਲੱਗ ਗਏ ਸੀ, ਮੈਂ ਇੱਥੇ ਬਹਿੰਦਾ ਹੁੰਦਾ ਸੀ, ਬੰਬੇ ਜਾਣਾ, ਬੰਬੇ ਜਾਣਾ।
ਹੂੰ
ਇਹ ਯਾਦਾਂ ਸੀ ਉਹਨਾਂ ਦੀਆਂ। ਸਕੂਲ ਨੂੰ ਮੱਥਾ ਟੇਕਦੇ ਹੁੰਦੇ ਸੀ।
ਤੇ ਪਿਤਾ ਜੀ ਵੀ ਇੱਥੇ ਪੜ੍ਹਾਉਂਦੇ ਸੀ ਉਹਨਾਂ ਦੇ?
ਇੱਥੇ ਪੜ੍ਹਾਉਂਦੇ ਸੀ, ਤੁਰਲਾ ਛੱਡਦੇ ਸੀ ਉੱਪਰ ਨੂੰ।
ਅੱਛਾ, ਤੁਰਲਾ ਛੱਡਦੇ ਸੀ।
ਹਾਂਜੀ।
ਕਿਸ ਤਰ੍ਹਾਂ ਦਾ ਸੁਭਾਅ ਸੀਗਾ?
ਕੇਵਲ ਕ੍ਰਿਸ਼ਨ।
ਕਿਸ ਤਰ੍ਹਾਂ ਦਾ ਸੁਭਾਅ ਸੀਗਾ ਉਹਨਾਂ ਦਾ?
ਸੁਭਾਅ ਬਹੁਤ ਵਧੀਆ ਸੀ, ਬਹੁਤ ਵਧੀਆ, ਬਹੁਤ ਵਧੀਆ। ਇਹਦੇ ਨਾਲ ਹੀ ਖੂਹ ਸੀ, ਉੱਥੋਂ ਪਾਣੀ ਭਰਦੇ ਹੁੰਦੇ ਸੀ। ਇਹ ਧਰਮਿੰਦਰ ਕਹਿੰਦਾ ਸ਼ੁਰੂ ਤੋਂ ਹੀ ਹੀਰੋ ਸੀਗਾ। ਬਜ਼ੁਰਗ ਦੱਸਦੇ ਨੇ ਵੀ ਹੋਰ ਕੋਈ ਕੰਘੀ ਨਹੀਂ ਸੀ ਰੱਖਦਾ, ਇਹੀ ਕੰਘੀ ਰੱਖਦਾ ਹੁੰਦਾ ਜੇਬ 'ਚ। ਸਿਰ ਵਾਹੁੰਦਾ ਹੀ ਬਾਜ਼ਾਰ 'ਚ ਜਾਂਦਾ ਹੁੰਦਾ ਸੀ।
ਮੇਰੇ ਇਹ ਕੁਦਰਤੀ ਹੀਰੋ ਸੀ।
ਕੁਦਰਤੀ ਹੀਰੋ ਸੀ। ਹਾਂਜੀ।
ਸੋ ਅਸੀਂ ਇੱਕ ਹਾਈ ਸਕੂਲ ਦੇ ਗਰਾਊਂਡ ਦੇ ਵਿੱਚ ਖੜੇ ਹਾਂ, ਜਿੱਥੇ ਧਰਮਿੰਦਰ ਪੜ੍ਹਿਆ ਵੀ ਆ, ਖੇਡਿਆ ਵੀ ਆ। ਤੇ ਸ਼ਾਮ ਨੂੰ ਜਦੋਂ ਇਸ ਮਨਾਰ ਦੇ ਬੈਠੇ, ਸਭ ਤੋਂ ਪਹਿਲਾਂ ਤਸਵੀਰਾਂ ਦਿਖਾਊਂਗਾ ਤੁਹਾਨੂੰ ਮੈਂ ਇਸ ਮਨਾਰ ਦੀਆਂ। ਇਹ ਬਹੁਤ ਪੁਰਾਣਾ ਇੱਕ ਮਨਾਰ ਬਣਿਆ ਹੋਇਆ, ਹਾਲਾਂਕਿ ਇਹ ਦੱਸ ਨਹੀਂ ਸਕਦੇ ਵੀ ਕਦੋਂ ਦਾ ਬਣਿਆ, ਪਰ ਹੈ ਬਹੁਤ ਪੁਰਾਣਾ, ਤਕਰੀਬਨ ਕਾਫੀ ਲੰਬੇ ਸਮੇਂ ਤੋਂ ਬਣਿਆ ਹੋਇਆ। ਇਸ ਮਨਾਰ ਦੇ ਇਸ ਜਗ੍ਹਾ ਦੇ ਉੱਤੇ ਆ ਕੇ ਬੈਠਦੇ ਸੀਗੇ ਜਿਹੜੇ ਧਰਮਿੰਦਰ ਦਿਓਲ ਨੇ, ਜਦੋਂ ਫ੍ਰੀ ਹੋਣਾ ਇੱਥੇ ਆ ਕੇ ਬੈਠਣਾ। ਇਹ ਉਹ ਯਾਦਗਾਰੀ ਪਲ ਨੇ ਧਰਮਿੰਦਰ ਦੇ ਨਾਲ ਜੁੜੇ ਹੋਏ, ਜੋ ਅੱਜ ਯਾਦਗਾਰ ਰਹਿ ਗਏ, ਕਿਉਂਕਿ ਧਰਮਿੰਦਰ ਦਿਓਲ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਗਰਾਊਂਡ ਦੀਆਂ, ਇਸ ਮਨਾਰ ਦੀਆਂ, ਜਿੱਥੇ ਧਰਮਿੰਦਰ ਖੇਡਦੇ ਸੀ, ਧਰਮਿੰਦਰ ਦਿਓਲ ਖੇਡੇ। ਸੰਨੀ ਦਿਓਲ ਦਾ ਵੀ ਜਨਮ ਇਸੇ ਪਿੰਡ 'ਚ ਹੋਇਆ।